ਇੱਕ ਸੇਠ ਆਇਆ, ਸ਼ਾਇਦ ਬੰਬੇ ਕੇ ਕਲਕੱਤੇ ਦਾ ਜ਼ਿਕਰ, ਬੜਾ ਪਿਆਰ ਮਨ ਨੂੰ ਆਉਂਦਾ, ਤੇ ਉਹਦਾ ਕਾਰੋਬਾਰ ਕਾਫੀ ਵੱਡਾ ਸੀ। ਇੱਧਰ ਬੜੇ ਲੋਕ ਨੇ, ਦਾਸ ਨੂੰ ਵੀ ਇੱਕ ਪਰਿਵਾਰ ਮਿਲਿਆ ਬੰਬੇ ਤੋਂ ਯੂਕੇ ਦੇ ਵਿੱਚ। ਮਹਾਂਪੁਰਖ ਬਾਬਾ ਗੁਰਨਾਮ ਸਿੰਘ ਸਾਹਿਬ ਜੀ ਉਹਨਾਂ ਦੇ ਪਿਆਰ ਵਾਲੇ ਸੀ, ਬੜੀ ਭਾਵਨਾ ਵਾਲੇ ਪਰਿਵਾਰ ਤੇ ਬੜੀ ਸੇਵਾ ਸਿਮਰ ਨੇਮ। ਨਹੀਂ ਤੇ ਉਹਨਾਂ ਦੇਸ਼ਾਂ ਦੇ ਵਿੱਚ ਕੋਈ ਇੱਕ ਛੁੱਟੀ ਨਹੀਂ ਕਰਦਾ, ਅਗਲੇ ਕਹਿੰਦੇ ਦਿਹਾੜੀ ਮਰਦੀ ਹੈ। ਪਰ ਜਿਨ੍ਹਾਂ ਨੂੰ ਸੰਗਤ ਹੋਈ ਨਾ ਰੱਬ ਦੇ ਪਿਆਰਿਆਂ ਦੀ, ਉਹ ਫਿਰ ਜੁੜੇ ਆ ਤੇ ਜੁੜੇ ਹਰੇ ਭਰੇ ਹੁੰਦੇ ਆ। ਸੋ ਹਾਜ਼ਰੀ ਲੱਗੀ ਉਹਨਾਂ ਦੀ ਵੀ, ਆਖੋ ਸਤਨਾਮ ਸ੍ਰੀ। ਤੇ ਬੜੀਆਂ ਰੂਹਾਂ ਇਦਾਂ ਦੀਆਂ ਜਿਹੜੇ ਰੱਬ ਦੇ ਪਿਆਰਿਆਂ ਵਾਸਤੇ ਸਮਾਂ ਤੇ ਗੁਰੂ ਲਈ ਸਮਾਂ ਕੱਢਦੇ ਆ, katha ਲਈ ਸਮਾਂ ਕੱਢਦੇ ਆ ਤੇ ਲੰਗਰ ਲਈ, ਮਹਾਰਾਜ ਦੇ ਘਰ ਲਈ ਸੇਵਾ ਦਿੰਦੇ ਵਿਰਲੇ ਆ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਉਹ ਸੇਠ ਬੜਾ ਅਮੀਰ ਹੈ ਤੇ ਉਹਦਾ ਭਰੋਸਾ ਬੜਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੇ, ਜਿਵੇਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ, ਜਿਨ੍ਹਾਂ ਦੀ ਭਾਵਨਾ ਸੀ ਬੜੀ ਵੱਡੀ ਕੁਰਬਾਨੀ ਮੈਂ ਯਤਨ ਕਰਾਂਗਾ, ਨਹੀਂ ਤੇ ਪਿੱਛੇ ਜਥੇ ਬੈਠੇ ਆ, ਕਿਉਂਕਿ ਇਹਨਾਂ ਸਿੰਘਾਂ ਨੇ ਗਾਉਣਾ ਹੁੰਦਾ, ਇਹ 'ਚ ਜ਼ਿਆਦਾ ਰਸ ਹੈ, katha ਸਹਿਜ ਹੈ। ਤੇ ਮੈਂ ਬਾਪੂ ਗੁਰੂ ਰਾਮਦਾਸ ਦੇ ਚਰਨਾਂ 'ਚ ਹੀ ਰਹਿ ਕੇ ਆਪ ਜੀ ਦੇ ਜੋੜੇ ਝਾੜ ਜਾਂ। ਧੰਨ ਮੇਰੇ ਸਤਿਗੁਰੂ ਮਹਾਰਾਜ ਦੇ ਨਾਲ ਉਹਦਾ ਬੜਾ ਤੇ ਹੈ। ਕਿਸੇ ਵਕਤ ਉਸ ਸੇਠ ਦਾ ਕਾਰੋਬਾਰ ਠੱਪ ਹੋ ਗਿਆ ਤੇ ਉਹਦਾ ਭਰੋਸਾ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਉਹਦੇ ਭਰੋਸੇ ਨਾਲ ਉਹਦਾ ਕਾਰੋਬਾਰ ਦੁੱਗਣਾ ਤਿੱਗਣਾ ਚੌਗਣਾ ਹੋ ਗਿਆ। ਉਹਨੇ ਫਿਰ ਹਰ ਸਾਲ ਆਉਣਾ, ਸਾਰੇ ਇਲਾਕਿਆਂ ਦੇ ਵਿੱਚ ਆਪਣੀ ਗਰਾਈ ਕਰਨੀ, ਕੱਪੜੇ ਦਾ ਕਾਰੋਬਾਰ ਹੈ। ਤੇ ਜਦੋਂ ਫਿਰ ਉਹ ਦਸਵੰਧ ਲਿਆਉਣਾ ਨਾ, ਤੇ ਗੁਰੂ ਰਾਮਦਾਸ ਮਹਾਰਾਜ ਦੇ ਖਜ਼ਾਨੇ 'ਚ ਪਾ ਜਾਣਾ। ਇਸ ਵਾਰ ਕੀ ਹੋਇਆ, ਉਹਦੇ ਅੰਦਰ ਥੋੜੀ ਜਿਹੀ ਕਿਤੇ ਕਿਨਕਾ ਮਾਤਰ ਹਉਮੈ ਆ ਗਈ। ਆਖੋ ਸਤਨਾਮ। ਆ ਜਾਂਦੀ ਆ ਵੀ ਐਤਕੀ ਮੈਂ ਇੰਨੀ ਸੇਵਾ ਦਿੱਤੀ, ਸਭ ਤੋਂ ਵੱਧ, ਆਖੋ ਸਤਨਾਮ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਤਿਨ ਅੰਤਰ ਹਉਮੈ ਕੰਡਾ ਹੈ। ਜਿਵੇਂ ਕੰਡਾ ਚੁੱਭ ਜੇ ਨਾ ਪੈਰ 'ਚ, ਤੇ ਜਿੰਨਾ ਚਿਰ ਨਿਕਲਦਾ ਨਹੀਂ ਤੇ ਉਹ ਚਸਕ ਪੈਂਦੀ ਆ। ਇਹ ਹਉਮੈ ਏਡੀ ਮਾੜੀ, ਚਾਹੇ katha ਦੀ ਹੋਵੇ, kirtan ਦੀ ਹੋਵੇ, ਸੇਵਾ ਦੀ ਹੋਵੇ, ਕੋਈ ਵੀ ਹਉਮੈ ਬੰਦੇ ਨੂੰ ਨਾ ਦੁੱਖ ਦਿੰਦੀ। ਹਉਮੈ ਛੱਡ ਦਿਓ, ਆਨੰਦ ਹੀ ਆ। ਤੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਤਿਨ ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚੱਲੈ ਚੁਭੈ ਦੁੱਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ, ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਉਹਨੇ ਥੋੜਾ ਜਿਹਾ ਅੰਦਰ ਕਿਨਕਾ ਹੋ ਗਿਆ ਵੀ ਮੈਂ ਇੰਨੀ ਸੇਵਾ ਪਾਉਣਾ। ਤੇ ਇਸ ਵਾਰੀ ਕੀ ਗੇੜ ਬਣਿਆ, ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਆਇਆ ਤੇ ਥੋੜਾ ਲੇਟ ਹੋ ਗਿਆ। ਕਾਰੋਬਾਰੀ ਬੰਦੇ, ਬਿਜ਼ਨਸਮੈਨ ਬੰਦਿਆਂ ਕੋਲ ਟਾਈਮ ਬੜਾ ਘੱਟ ਹੈ। ਉਹਨੇ ਕੀ ਵੇਖਿਆ ਵੀ ਲਾਈਨ ਬੜੀ ਲੰਬੀ ਹੈ, ਤੇ ਜੇ ਉਹ ਦਰਸ਼ਨ ਕਰਨ ਜਾਂਦਾ ਨਾ ਤੇ ਟਾਈਮ ਜ਼ਿਆਦਾ ਲੱਗਣਾ ਤੇ ਉਹਦੀ ਫਲੈਟ ਮਿਸ ਹੋ ਜਾਣੀ। ਆਖੋ ਸਤਨਾਮ ਸ੍ਰੀ। ਤੇ ਉਹਦੇ ਮਨ ਦੇ ਵਿੱਚ ਦੁਵਿਧਾ ਆ ਗਈ ਵੀ ਜਾਵਾਂ ਅੰਦਰ ਨਾ ਜਾਵਾਂ, ਜਾਵਾਂ ਨਾ ਜਾਵਾਂ। ਕਈ ਵਾਰੀ ਸੁਭਾਅ ਏ। ਫਿਰ ਮਨ ਨੇ ਫੈਸਲਾ ਕੀਤਾ, ਕਿਉਂਕਿ ਮਨ ਦੀ ਤੇ ਸਾਰੀ ਖੇਡ ਹੈ। ਕਈ ਵਾਰੀ ਤੇ ਇੰਨਾ ਦਿਆਲ ਹੋ ਜਾਂਦਾ ਈ, ਐਂ ਵਰਤਾਉਂਦਾ ਈ, ਤੇ ਕਈ ਵਾਰੀ ਇੰਨੀ ਕੁ ਨੀਤ ਮਾੜੀ ਹੁੰਦੀ, ਗੁੱਸਾ ਨਾ ਕਰਿਓ। ਕਈ ਬੰਦਿਆਂ ਨੂੰ ਵੇਖਿਆ ਲੱਖਾਂ ਦੇ ਲੰਗਰ ਲਾ ਕੇ, ਜਦੋਂ ਲਾਉਣ ਤੇ ਆਏ ਤੇ ਲੱਖਾਂ ਦੇ, ਤੇ ਜਦੋਂ ਮਨ ਨੇ ਢਹਿੰਦੀ ਕਲਾ ਪਕੜੀ ਤੇ ਜਿਹੜੇ ਜਿਹੜੇ ਪਏ ਦੇ ਉੱਤੇ ਲੋਕੀ ਲੰਘਦੇ ਆ ਨਾ, ਉਹ ਪਿਆ ਹੀ ਵੱਢ ਲਿਆ। ਆਖੋ ਸਤਨਾਮ। ਇਹ ਸੁਭਾਅ ਏ ਮਨ ਦਾ। ਦਾਨੀ ਵੀ ਜਦੋਂ ਬਣਦਾ ਏ ਤੇ ਗੁਰੂ ਘਰ 'ਚ ਸੋਨੇ ਦੀ ਪਾਲਕੀ ਚੜਾ ਦਿੰਦਾ ਏ, ਤੇ ਜਦੋਂ ਮਨ ਢਹਿੰਦੀ ਕਲਾ 'ਚ ਜਾਂਦਾ ਏ ਤੇ ਸਕੇ ਭਰਾ ਦੀ ਕਨਾਲ ਹੀ ਵਾਹ ਲੈਂਦਾ ਏ। ਇਹ ਸੁਭਾਅ ਏ ਇਸ ਮਨ ਦਾ। ਇਹਨੂੰ ਬਾਣੀ ਕਹਿੰਦੀ, ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ। ਰਾਜਾ ਭਰਥਰੀ ਹੋਇਆ, ਇਹੋ ਜਿਹੀ ਸੱਟ ਵੱਜੀ ਸੀ ਉਹਦੇ ਮਨ ਦੇ ਵਿੱਚ, ਰਾਜ ਭਾਗ ਛੱਡ ਤੁਰਿਆ। ਸੋਨੇ ਦਾ ਮੁਕਟ ਵਗਾ ਕੇ ਮਾਰਿਆ, ਸੋਨੇ ਦੇ ਤਖਤਾਂ ਤੇ ਬਹਿਣ ਵਾਲਾ, ਸੋਨੇ ਦੇ ਭਾਂਡਿਆਂ 'ਚ ਪ੍ਰਸ਼ਾਦਾ ਛਕਣ ਵਾਲਾ ਉਦਾਸ ਹੋ ਗਿਆ। ਕਹਿੰਦਾ ਝੂਠੀ ਪ੍ਰੀਤੀ ਲੋਕਾਂ ਦੀ, ਮੈਂ ਆਪਣੀ ਪਤਨੀ ਨੂੰ ਪਿਆਰ ਕੀਤਾ, ਉਹਨੇ ਧੋਖਾ ਦਿੱਤਾ ਏ। ਉਹ ਗਾਂਹ ਕਿਸੇ ਨੂੰ ਕਰਦੀ ਐ, ਛੱਡ ਮਣਾ ਇਸ ਮੋਹ ਨੂੰ, ਹੋ ਜਾ ਮਣਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਛੱਡ ਕੇ ਜਦੋਂ ਨਿਕਲਿਆ, ਮਨ ਦੀ ਗੱਲ ਮੈਂ ਕਰਨ ਲੱਗਾ ਵੀ ਜਦੋਂ ਤੁਰਿਆ ਜਾਂਦਾ ਏ, ਚੰਨ ਦੀ ਚਾਨਣੀ ਆ, ਤੇ ਕਿਸੇ ਨੇ ਥੁੱਕਿਆ ਪਾਨ ਖਾ ਕੇ। ਬੋਲੋ ਸਤਨਾਮ ਸ੍ਰੀ। ਵੇਖੋ ਮਨ ਕਿੱਦਾਂ ਦਾ ਹੈ ਨਾ ਆਪਣਾ। ਜਦੋਂ ਇਹਨੇ ਰਾਜ ਭਾਗ ਛੱਡਿਆ ਤੇ ਜੰਗਲ 'ਚ ਤੁਰਿਆ ਜਾਂਦਾ, ਤੇ ਕਿਸੇ ਨੇ ਪਾਨ ਖਾ ਕੇ ਥੁੱਕਿਆ, ਤੇ ਇਹਨੇ ਕੀ ਵੇਖਿਆ, ਜਦੋਂ ਚੰਨ ਦੀ ਚਾਨਣੀ ਪਾਨ ਤੇ ਪਈ ਤੇ ਉਹ ਲਾਲ ਸੀ, ਚਮਕਿਆ, ਤੇ ਇਹਨੂੰ ਏਦਾਂ ਮਹਿਸੂਸ ਹੋਇਆ ਵੀ ਜਿਵੇਂ ਕੋਈ ਲਾਲ ਪਿਆ, ਕੋਈ ਹੀਰਾ, ਤੇ ਇਹਨੇ ਉਹਨੂੰ ਹੱਥ ਲਾ ਲਿਆ। ਆਖੋ ਸਤਨਾਮ। ਜਦੋਂ ਹੱਥ ਲਾ ਕੇ ਸਪਰਸ਼ ਕੀਤਾ ਤੇ ਉਹ ਪਾਨ ਸੀ, ਮੱਥੇ ਤੇ ਹੱਥ ਮਾਰਿਆ, ਕਹਿੰਦਾ ਵਾਹ ਓਏ ਰੱਬਾ, ਛੱਡਣ ਤੇ ਆਏ ਤੇ ਕਰੋੜਾਂ ਦਾ ਛੱਡ ਤੁਰੇ, ਤੇ ਜੇ ਮਨ ਬੇਈਮਾਨ ਹੋਇਆ ਤੇ ਥੁੱਕ ਤੇ ਹੋ ਗਿਆ। ਆਖੋ ਸਤਨਾਮ। ਤਾਈਓ ਮਹਾਰਾਜ ਸਾਹਿਬ ਨੇ ਮਨ ਨੂੰ ਨਕੇਲ ਪਾਉਣ ਵਾਸਤੇ ਸ਼ਬਦ ਦਿੱਤਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਰੱਬ ਦੇ ਪਿਆਰੇ, ਹਰ ਵੇਲੇ ਬੈਠਿਆਂ ਉੱਠਿਆਂ ਕਹਿੰਦਾ ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ ਸੁੰਨ ਤੇ ਸਮਾਧ ਲੱਗੀ ਵਿੱਚ ਪਰਮਾਤਮਾ ਦੇ, ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ। ਜਿਹੜੀਆਂ ਰੂਹਾਂ ਪਿਆਰੀਆਂ ਨਾ, ਹੁਣ ਬਾਬਾ ਜੀ ਉਹਨਾਂ ਦੀ ਮੂੰਹ ਤੇ ਵਡਿਆਈ ਨਹੀਂ, ਹਰ ਵੇਲੇ ਹੱਥ ਏਦਾਂ ਜੁੜੇ ਰਹਿਣੇ, ਕਿਸੇ ਨੂੰ ਚੰਗਾ ਮੰਦਾ ਨਹੀਂ, ਸਾਦੇ ਜੇ ਬਸਤਰ, ਹਰ ਵੇਲੇ ਨੀਵੀਂ ਪਾ ਕੇ ਤੇ ਅੰਦਰ ਪ੍ਰਵਾਹ ਚੱਲਦਾ ਰਹਿੰਦਾ। ਤੈਸਾ ਹਰਖ ਤੈਸਾ ਉਸ ਸੋਗ ਸਦਾ ਆਨੰਦ ਤੈ, ਹਰ ਵੇਲੇ ਅੰਦਰ ਵਾਹਿਗੁਰੂ ਵਾਹਿ। ਲਾ ਲਓ 2 ਮਿੰਟ ਬੋਲ ਪੋ, ਚਾਹ ਪਕੌੜੇ ਖਾਦੇ ਬਥੇਰੇ ਹੈ। ਵਾਹਿਗੁਰੂ ਵਾਹਿ। ਕਵੀਸ਼ਰਾਂ ਦੇ ਪ੍ਰਚਾਰਕ ਨੂੰ ਸਾਹ ਆਉਂਦਾ, ਉਹ ਗਾਉਂਦੇ ਨਾਲ ਤੁਸੀਂ ਮੈਨੂੰ ਦਵਾਇਆ ਕਰੋ। ਵਾਹਿਗੁਰੂ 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 ਵਾਹਿ। ਇਹ ਆ ਸਾਸ ਸਾਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਣੇ ਸਤਿਗੁਰ ਕੈ ਬਲਿਹਾਰੈ,
ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ,
ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ
ਕੈ ਬਲਿਹਾਰੇ ਆਪਣੇ ਗੁਰ ਕੈ ਬਲਿਹਾਰੇ।
ਵਾਹਿਗੁਰੂ ਭਲਾ ਹੋਵੇ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ।
ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ।
ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ। ਵਾਹ, ਲੱਭਣਾ ਨਹੀਂ ਸਮਾਂ। ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ,
ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰ।
ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ
ਮਾਰੇ ਘਰ ਆਨੰਦ
ਵਾਹਿਗੁਰੂ। ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ
ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ।
ਵਾਹਿਗੁਰੂ। ਮਹਾਰਾਜ ਨੇ ਮੰਤਰ ਦਿੱਤਾ ਵੀ ਜਿਹੜੇ ਕਹਿੰਦੇ ਨਾ ਗੁੱਸਾ ਬੜਾ ਆਉਂਦਾ, ਸੜਦੇ ਬਲਦੇ ਰਹਿਣਾ, ਕਲਪਦੇ ਰਹਿਣਾ, ਅੱਜ ਘਰਾਂ ਦੇ ਹਾਲਾਤ ਮਾੜੇ ਨੇ, ਮਾਫੀ ਦਿਓ, ਸਾਰਿਆਂ ਦਾ ਪਰਦਾ ਕੱਪੜਿਆਂ ਥੱਲੇ ਆ। ਕਲੇਸ਼ ਇੰਨੇ ਘਰਾਂ 'ਚ ਬੱਚੇ ਪਤਿਤ ਹੋ ਚੁੱਕੇ ਆ, ਨਸ਼ੇ ਪੱਤੇ ਵਧੇ ਆ, 70% ਮਹੀਨੇ ਬਾਅਦ ਤਲਾਕ ਹੁੰਦੇ ਆ ਧੀਆਂ ਦਾ। ਆਖੋ ਵਾਹਿਗੁਰੂ। ਹੈ ਸਾਰੇ ਦੁਖੀ ਆ, ਪਰ ਆਖੇ ਨਹੀਂ ਲੱਗਦੇ, ਪੱਕੇ ਆ। ਇਸ ਕਰਕੇ ਮੇਰੇ ਸਤਿਗੁਰੂ ਮਹਾਰਾਜ ਨੇ ਇਹ ਮਹਿੰਗੇ ਬੋਲ ਦਿੱਤੇ, ਭਾਈ ਸਾਸ ਸਾਸ ਸਿਮਰੋ। ਤੁਸੀਂ ਰੋਜ਼ ਸਾਰਾ ਟੱਬਰ ਘਰ 'ਚ ਬਹਿ ਕੇ ਨਾ ਸ਼ਾਮਾਂ ਨੂੰ ਅੱਧਾ ਕੁ ਘੰਟਾ ਸਿਮਰਨ ਕਰਕੇ ਵੇਖਿਓ, 15-20 ਦਿਨ, ਫਿਰ ਹਿਸਾਬ ਕਿਤਾਬ ਕਰਿਓ, ਕਿਉਂਕਿ ਅਸੀਂ ਸੁਣਾਉਣਾ ਹੈ। ਹੁਣ ਮੈਂ ਪ੍ਰਸ਼ਾਦਾ ਛਕਾਂ ਤੇ ਸਾਹਮਣੇ ਵਾਲੇ ਦੀ ਭੁੱਖ ਥੋੜਾ ਲੈਣੀ, ਉਹ ਮੇਰੇ ਮੂੰਹ ਹੱਲੇ ਤੇ ਵੇਖੀ ਜਾਊਗਾ, 5-6 ਰੋਟੀਆਂ ਖਾ ਗਿਆ, ਕਿਲੋ ਪਕੌੜੇ, ਉਹਦੇ ਭੁੱਖਾ ਵਾ। ਔਰ ਅੱਜ ਅਸੀਂ ਸੁਣਦੇ ਹਾਂ, ਪ੍ਰਚਾਰਕ ਵਿਚਾਰੇ ਆਪਣੀ ਡਿਊਟੀ ਦੇ ਗਏ, ਕਵੀਸ਼ਰ ਰਾਗੀ, ਤੇ ਆਪਾਂ ਅਮਲ ਨਹੀਂ ਕੀਤਾ, ਉਹਨਾਂ ਕੁ ਚਿਰ ਰੰਗ ਜਿਹਾ ਰਹਿੰਦਾ, ਫੇਰ ਉਤਰਾ ਹੀ ਹੈ। ਇਹ ਤੇ ਤੁਹਾਨੂੰ ਛਕਣਾ ਪੈਣਾ। ਇਹ ਥਾਲ ਵਿੱਚ ਤਿੰਨ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਘਰ ਆਨੰਦ ਹਮਾਰੈ। ਫਿਰ ਆ ਜਿਹੜਾ ਹਿਰਦਾ ਨਾ ਐ ਖਿੜ ਜੂਗਾ, ਭਾਵੇਂ 2 ਕਿੱਲੇ ਆ ਤੇ ਭਾਵੇਂ 200 ਆ, ਭਾਵੇਂ 3 ਮੰਜ਼ਲੀ ਕੋਠੀ, ਭਾਵੇਂ 2 ਕਮਰੇ ਬਾਲਿਆਂ ਵਾਲੇ, ਭਾਵੇਂ 36 ਪਦਾਰਥ ਆ, ਭਾਵੇਂ ਲੂਣ ਤੇ ਰੋਟੀ ਛਕ ਲਿਓ, ਫਿਰ ਆਨੰਦ ਹੀ ਜੇ। ਇਹ ਮਹਾਰਾਜ ਗੁਰੂ ਨਾਨਕ ਦੇ ਘਰ ਨੇ ਸਾਨੂੰ ਤੋਹਫੇ ਦਿੱਤੇ, ਅਸੀਂ ਭੁੱਲਦੇ ਜਾਂਦੇ ਆ, ਇੱਕ ਦੂਜੇ ਲਈ ਵੇਖ ਵੇਖ ਕੇ ਟੈਨਸ਼ਨਾਂ ਵਧਾਈਆਂ। ਕਿਸੇ ਨੂੰ ਬ੍ਰੇਨ ਅਟੈਕ ਹੋਈ ਜਾਂਦਾ, ਕਿਸੇ ਨੂੰ ਹਾਰਟ ਅਟੈਕ, ਹੈ ਕੁਛ ਵੀ ਨਹੀਂ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਨਾ ਮੈਂ ਰਹਿਣਾ, ਸੱਦੇ ਆਏ ਤੇ ਬੁੱਕਲਾਂ ਮਾਰ ਗਏ, ਤੂੰ ਵੀ ਢਹਿ ਪੈਣਾ ਤੇ ਮੈਂ ਵੀ, ਜੋ ਲਿਖਿਆ ਵਿੱਚ ਨਸੀਬਾਂ ਉਹੀਓ ਤੂੰ ਲੈਣਾ ਤੇ ਉਹੀਓ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਨਾ ਮੈਂ ਰਹਿਣਾ। ਇੱਕ ਦਿਨ ਨਾ ਏਦਾਂ ਹੋਇਆ, ਚਲੋ ਆਪ ਜੀ ਮਾਨ ਦਿੰਦੇ ਹੋ, ਸਾਡਾ ਸਮਾਂ ਪਹਿਲਾਂ ਸੀ, ਤੇ ਇੱਕ ਸਾਡਾ ਬੜਾ ਪਿਆਰੀ ਰੂਹ ਬਜ਼ੁਰਗ ਸੀ ਕਵੀਸ਼ਰ, ਤੇ ਉਹਨਾਂ ਅਸੀਂ ਬੈਠੇ ਹੱਸਣ ਲੱਗ ਪਏ। ਕਹਿੰਦਾ ਭਾਈ ਸਾਹਿਬ ਤੁਹਾਨੂੰ ਸਾਰੇ ਪਿਆਰ ਕਰਦੇ ਆ, ਵੀ ਤੁਹਾਡਾ ਟਾਈਮ ਪਹਿਲਾਂ ਸਾਰਿਆਂ ਨੇ ਪਿਆਰ ਦੇਤਾ, ਇਹਨਾਂ ਉੱਠ ਜਾਣਾ ਤੇ ਅਸੀਂ ਤੇ ਰਹਿ ਜਾਣਾ, ਆਖੋ ਸਤਨਾਮ। ਮੈਂ ਕਿਹਾ ਆਪਾਂ ਏਦਾਂ ਕਰ ਲਾਂਗੇ, ਤੁਸੀਂ ਏਦਾਂ ਕਰਿਓ ਬੇਫਿਕਰ ਹੋ, ਇੱਕ ਜਪਜੀ ਸਾਹਿਬ ਪੜ੍ਹਦੇ। ਕਹਿੰਦੇ ਮਤਲਬ? ਮੈਂ ਕਿਹਾ ਤੂੰ ਇੱਕ ਜਪਜੀ ਸਾਹਿਬ ਪੜ੍ਹ ਕੇ ਨਾ ਦਾਸ ਦੀ ਤੰਦਰੁਸਤੀ ਦੀ ਅਰਦਾਸ ਕਰਦੇ, ਜਿੰਨੀ ਸੇਵਾ ਹੋਊ ਆਪਾਂ ਚੱਕਣੀ ਨਹੀਂ, ਤੈਨੂੰ ਪਿਆਰ 'ਚ ਦੇ ਦਾਂਗੇ। ਕਈਆਂ ਦਾ ਇਹ ਮਹਾਰਾਜ ਵੱਲੋਂ ਹੁੰਦਾ, ਕਹਿੰਦੇ ਪੱਕੀ ਗੱਲ ਹੈ, ਕਹਿੰਦੇ ਮੈਂ ਹੁਣੇ ਕਰਦਾ। ਵੇਖੋ ਹੈ ਕੋਈ ਭੁੱਖਾ ਨਹੀਂ ਹੁੰਦਾ, ਇਹ ਉਹਦੀਆਂ ਵਡਿਆਈਆਂ ਵਾ, ਆਪਣੇ ਆਪ ਨੂੰ ਸਮਝਾਉਣਾ। ਤੇ ਬੜੀ ਗੁਰੂ ਸਾਹਿਬ ਦੀਆਂ ਕਿਰਪਾ ਵਰਤਦੀਆਂ। ਸੁਣਨ ਵਾਲੀ ਗੱਲ ਹੁਣ ਸੁਣਿਓ, ਮੈਂ ਨੇੜੇ ਕਰਾਂ, ਜਥੇ ਕਾਫੀ ਹੈ, ਹਰ ਇੱਕ ਨੂੰ ਜੀ ਹੁੰਦਾ ਵੀ ਸੰਗਤ ਬੈਠੀ ਤੋਂ ਲੱਗਾ। ਉਹ ਰੂਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਨਾਲ ਕਰਦੀ ਹੈ ਪ੍ਰੇਮ। ਹੈ ਬੜਾ ਵੱਡਾ ਵਪਾਰੀ, ਤੇ ਉਹਨੇ ਵੇਖਿਆ ਵੀ ਮੇਰਾ ਟਾਈਮ ਹੀ ਹੋ ਗਿਆ ਫਲੈਟ ਦਾ, ਤੇ ਜੇ ਮੈਂ ਲਾਈਨ 'ਚ ਲੱਗ ਗਿਆ ਤੇ 2-2.5 ਘੰਟੇ ਬੰਨੇ, ਤੇ ਮੈਂ ਇਦਾਂ ਕਰਦਾ ਏ ਵੀ ਮੱਥਾ ਟੇਕਣਾ ਤੇ ਪ੍ਰੇਮ ਦੇ ਨਾਲ ਬਹਿਣਾ ਮੁਸ਼ਕਲ ਹੈ। ਉਹਦੇ ਮਨ ਨੇ ਫੈਸਲਾ ਕੀਤਾ ਵੀ ਤੇਰੇ ਕੋਲ 20 ਮਿੰਟ ਬਚੇ ਆ ਤੇ ਅੰਦਰ ਤੂੰ ਜਾ ਨਹੀਂ ਸਕਦਾ। ਤੇ ਫਿਰ ਉਹਨੇ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਬੇਰੀ ਹੈ, ਜਿੱਥੇ ਬਾਬਾ ਬੁੱਢਾ ਸਾਹਿਬ ਸਾਹ ਲੈਂਦੇ ਸੀ ਟੋਕਰੀਆਂ ਢੋ ਕੇ, ਆਖੋ ਸਤਨਾਮ ਸ੍ਰੀ। ਅੱਜ ਵੀ ਉਹ ਬੇਰੀ ਨੂੰ ਪੁੱਛ ਕੇ ਵੇਖਿਓ, ਕੋਈ ਅਸੀਂ ਕਦੇ ਸੇਵਾ ਨਹੀਂ ਕੀਤੀ, ਕਦੇ ਅਸੀਂ ਆਪਣੀ ਥਾਲੀ ਵੀ ਨਹੀਂ ਧੋਤੀ, ਉਹ ਵੀ ਸੇਵਾਦਾਰ ਲੈ ਜਾਂਦੇ ਆ, ਤੇ ਸਾਡੀਆਂ ਜੋੜੇ ਦੀ ਵੀ ਸੰਗਤ ਸੇਵਾ ਕਰਕੇ ਪਾਲਸ਼ ਮਾਰਦੀ ਆ। ਤੇ ਜਦੋਂ ਅਸੀਂ ਕੀਤਾ ਹੀ ਕੱਖ ਨਹੀਂ, ਤੇ ਅਸੀਂ ਨਿੰਦਿਆ ਕਿਹੜੇ ਮੂੰਹ ਨਾਲ ਕਰੀਏ ਸਾਧੂ ਦੀ, ਕਿਹੜੇ ਮੂੰਹ ਨਾਲ ਅਸੀਂ ਗੁਰਬਾਣੀ ਸੇਵਾ ਤੇ ਕਿੰਤੂ ਕਰੀਏ, ਜਿੰਨਾ 80-80 ਸਾਲ ਸੇਵਾ ਚ ਲਾਏ, ਆਖੋ ਵਾਹਿਗੁਰੂ। ਉਹ ਬੇਰੀ ਦੱਸਦੀ ਹੈ ਬਾਬੇ ਬੁੱਢੇ ਨੇ 113 ਸਾਲ ਕਿਵੇਂ ਲੰਘਾਏ। ਚਲੋ ਅੱਜ ਮਾਇਆ ਦਾ ਯੁੱਗ, ਪਰ ਕਦੇ ਜ਼ਿਕਰ ਨਹੀਂ ਆਉਂਦਾ। ਅੱਜ ਸਾਰਾ YouTube ਭਰਿਆ ਪਿਆ ਗ੍ਰੰਥੀ ਸਿੰਘ ਰੋਂਦੇ ਪਿੰਡਾਂ ਦੇ, ਪਰ ਬਾਬਾ ਜੀ ਬਾਰੇ ਕਿਤੇ ਜ਼ਿਕਰ ਨਹੀਂ ਆਉਂਦਾ ਵੀ ਉਸ ਮਹਾਂਪੁਰਖ ਨੇ ਮਹਾਰਾਜ ਤੋਂ ਆਖਿਆ ਹੋਵੇ ਵੀ ਮੈਂ ਸੇਵਾ ਕੀਤੀ, ਮੈਨੂੰ ਥੋੜੀ ਸੇਵਾ ਹੈ, ਆਖੋ ਸਤਨਾਮ। ਉਹ ਵੱਡੇ ਦੇ ਨਾਲ ਵੱਡੇ ਹੀ ਹੋ ਗਏ ਸਬਰ ਨਾਲ, ਕਿਉਂਕਿ ਬਾਬੇ ਨਾਨਕ ਦੇ ਦੋ ਵਾਰੀ ਸੀਨੇ ਨੂੰ ਲੱਗੇ ਬਾਬਾ ਬੁੱਢਾ ਸਾਹਿਬ। ਪਹਿਲੀ ਵਾਰੀ 1518 ਨੂੰ ਕਥੂ ਨੰਗਲ ਤੇ ਦੂਜੀ ਵਾਰੀ 1539 ਨੂੰ ਕਰਤਾਰਪੁਰ ਸਾਹਿਬ। ਦੀਖਿਆ ਆਪ ਬੁਝਾਇਆ ਸਿਫਤੀ ਸੱਚ ਸਮੇਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਓ। ਤੇ ਅੱਜ ਉਹ ਸੇਠ ਨੇ ਫੈਸਲਾ ਕੀਤਾ ਵੀ ਅੰਦਰ ਜਾਇਆ ਨਹੀਂ ਜਾਣਾ ਤੇ ਟਾਈਮ ਥੋੜਾ, ਤੇ ਉਹ ਬੇਰੀ ਕੋਲ ਬੈਠ ਗਿਆ। ਕਹਿੰਦਾ ਇੱਥੇ 15 ਮਿੰਟ ਰੱਬ ਰੱਬ ਕਰ ਲੈਨੇ ਆ ਤੇ ਇੱਥੋਂ ਹੀ ਮੱਥਾ ਟੇਕ ਦਿੰਨੇ ਆ। ਤੇ ਜਦੋਂ ਬੈਠਾ ਨਾ ਤੇ ਬਹਿੰਦਿਆਂ ਸਾਰ ਉਹਨੇ ਆਪਣੇ ਖੱਬੇ ਪਾਸੇ ਵੇਖਿਆ, ਆਖੋ ਸਤਨਾਮ ਸ੍ਰੀ। ਬਚਨ ਬੜਾ ਪਿਆਰਾ ਜੇ, ਪੱਲੇ ਨਾ ਬੰਨ੍ਹ ਕੇ ਸੁਣਿਓ, ਸਕੂਨ ਮਿਲਦਾ। ਉਹਨੇ ਜਦੋਂ 5-10 ਮਿੰਟ ਬੈਠ ਕੇ ਅੱਖਾਂ ਮੀਟੀਆਂ ਤੇ ਮੂਲ ਮੰਤਰ ਗੁਰ ਮੰਤਰ ਪੜ੍ਹਿਆ ਤੇ ਬੜਾ ਆਨੰਦ ਵਰਤ ਰਿਹਾ ਸੀ। ਤੇ ਜਦੋਂ ਆਪਣੇ ਖੱਬੇ ਪਾਸੇ ਵੇਖਿਆ ਨਾ, ਤੇ ਇੱਕ ਮਹਾਂਪੁਰਖ ਬਜ਼ੁਰਗ ਬੈਠਾ ਏ, ਉਹਦਾ ਚੋਲਾ ਜਿਹੜਾ ਏ ਉਹ ਮਸਤਾਨਾ ਹੋਇਆ ਏ, ਟਾਕੀਆਂ ਨੇ, ਦਾਲ ਦੇ ਛਿੱਟੇ ਪਏ ਤੇ ਪਰਨਾ ਵੀ ਜਿਵੇਂ ਕਾਰ ਸੇਵਾ ਵਾਲੀਆਂ ਰੂਹਾਂ ਭਿੱਜੇ ਹੋਏ ਜਿਹੜੇ ਪਿਆਰੇ ਆ, ਉਹ ਕੰਨਾਂ ਤੋਂ ਉੱਪਰ ਹੈ, ਬਿਲਕੁਲ ਆ ਕਾਲਰ ਦੇ ਕਫ ਖੁੱਲੇ ਨੇ, ਸਾਦਾ ਮਰਾਦਾ ਜਿਹਾ ਭਾਵਨਾ ਦੇ ਵਿੱਚ, ਤੇ ਉਹ ਇਸ ਤਰ੍ਹਾਂ ਬੈਠਾ ਹੈ। ਤੇ ਉਹ ਸੇਠ ਦੇ ਅੰਦਰ ਨਾ ਹਲਚਲੀ ਮੱਚ ਗਈ। ਕਹਿੰਦੇ ਅੱਜ ਕਿਰਪਾ ਹੋਈ ਵੀ ਅੰਦਰ ਤੇ ਮੈਂ ਗਿਆ ਨਹੀਂ, ਕਿਉਂਕਿ ਮੈਂ ਦਸਵੰਧ ਪਾਉਣਾ ਸੀ ਉੱਥੇ ਮਹਾਰਾਜ ਅੱਗੇ, ਤੇ ਅੱਜ ਬੜੀ ਕਿਰਪਾ ਹੋਈ ਆ, ਆ ਬਾਬਾ ਕੋਈ ਗਰੀਬ ਲੱਗਦਾ, ਆਖੋ ਸਤਨਾਮ ਸ੍ਰੀ। ਇਹਦਾ ਚੋਲਾ ਵੀ ਪਾਟਾ ਵਿੱਚ ਛੇਕ ਹੋਏ ਆ, ਦਸਤਾਰ ਵੀ ਮਸਤਾਨੀ ਜੀ ਹੋਈ ਪਈ ਆ, ਤੇ ਹੱਥ ਪੈਰ ਵੀ ਕੋਈ ਬਹੁਤੇ ਸਾਫ਼ ਨਹੀਂ ਆ, ਜ਼ਖਮ ਹੋਏ ਛਾਲੇ। ਤੇ ਉਹਦੇ ਅੰਦਰ ਇਹ ਸਵਾਲ ਚੱਲ ਪਿਆ ਕਿ ਮੈਂ ਜਿਹੜੀ ਭੇਟਾ ਵਾ ਨਾ ਇਹਨੂੰ ਦੇ ਦੇਣੀ, ਆਖੋ ਸਤਨਾਮ। ਇਹ ਨਾਲੇ ਤੇ ਪੱਗ ਨਵੀਂ ਲੈ ਲਊਗਾ, ਕਈ ਵਾਰੀ ਆਪਣੇ ਵੀ ਆ ਜਾਂਦਾ, ਕਿਉਂਕਿ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ। ਕਈ ਬੰਦੇ ਵੱਡੇ ਹੁੰਦੇ ਉਹ ਫਿਰ ਕਹਿੰਦੇ ਲਓ ਜੀ ਬਾਬਾ ਜੀ ਬਸਤਰ ਬਣਾ ਲਿਓ, ਬਾਬਾ ਜੀ ਆਹ ਲੈ ਲਿਓ। ਆਪਾਂ ਵੀ ਸੇਵਾ ਕਰਦੇ ਹਾਂ, ਪਰ ਯਾਦ ਰੱਖਣਾ ਇੱਥੇ ਅਲੌਕਿਕ ਖੇਡ ਵਰਤ ਗਈ। ਉਹ ਬੈਠਾ ਐਵੇਂ ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ। ਉਹ kirtan ਸੁਣਦਾ ਪਿਆ ਤੇ ਮਸਤ ਇੰਨਾ ਕੁ ਹੋਇਆ ਵੀ ਕਿਤੇ ਕਿਤੇ ਹੱਸਣ ਲੱਗ ਪੈਂਦਾ ਤੇ ਕਿਤੇ ਰੋਣ। ਇਹ ਖੇਡ ਹੁੰਦੀ ਆ। ਕਈ ਸਿੰਘ ਅੱਜ ਵੀ ਰਾਗੀ ਸਿੰਘ ਲੱਗੇ ਹੁੰਦੇ ਨਾ ਜਿਹੜੇ ਸਰੋਤੇ ਆ, ਉਹ ਫਿਰ ਪਿੱਛੇ ਬੈਠੇ ਹੁੰਦੇ, ਦਾੜਾ ਭਿੱਜ ਜਾਂਦਾ, ਇੰਨੇ ਹੰਝੂ ਡਿੱਗਦੇ, ਆਖੋ ਸਤਨਾਮ ਸ੍ਰੀ। ਵਿਰਲੇ ਵਿਰਲੇ ਹੁੰਦੇ ਨਾਮ ਦੇ ਵਪਾਰੀ, ਬਹੁਤੇ ਤੇ ਆਪਾਂ ਕੱਚ ਇਕੱਠੇ ਵਾਲੇ ਆ ਤੇ ਇਕੱਠਾ ਕਰ ਕਰਕੇ ਜਿਵੇਂ ਮੱਖੀ ਸ਼ਹਿਦ ਇਕੱਠਾ ਕਰਦੀ ਰਹਿੰਦੀ, ਉਹਨੂੰ ਨਸੀਬ ਨਹੀਂ ਹੁੰਦਾ, ਚੋ ਕੇ ਕੋਈ ਹੋਰ ਲੈ ਜਾਂਦਾ। ਗਾਂ ਸਾਰਾ ਦਿਨ ਪੱਠੇ ਖਾਂਦੀ ਐ, ਡੱਕੇ ਮੂੰਹ ਨਾਲ ਭੰਦੀ ਐ ਵਿਚਾਰੀ, ਲਹੂ ਵੀ ਨਿਕਲ ਆਉਂਦਾ ਦੰਦਾਂ ਚੋਂ, ਪਰ ਜਦੋਂ ਥਣਾਂ 'ਚ ਦੁੱਧ ਆਉਂਦਾ ਚੋ ਕੇ ਕੋਈ ਹੋਰ ਲੈ ਜਾਂਦਾ। ਐਦਾਂ ਹੀ ਬਹੁਤੇ ਬੰਦੇ ਮੈਂ ਵੇਖੇ ਜਿਹੜੇ ਕਦੇ ਗੁਰਦੁਆਰੇ ਨਹੀਂ ਗਏ, ਕਦੇ ਸੇਵਾ 'ਚ ਹਿੱਸਾ ਨਹੀਂ ਪਾਇਆ, ਕਦੇ ਉਹਨਾਂ ਕੋਈ ਕਿਸੇ ਦਾ ਭਲਾ ਨਹੀਂ ਕੀਤਾ ਤੇ ਇੰਨੇ ਕਰੋੜਾਂ ਕਮਾਏ ਤੇ ਜਿੱਦਣ ਜਾਨ ਨਿਕਲੀ ਮਿੰਟ ਦੋ ਨਹੀਂ ਲੱਗੇ, ਅਗਲਿਆਂ ਲੀੜੇ ਵੀ ਲਾਹ ਲਏ, ਆਖੋ ਸਤਨਾਮ ਸ੍ਰੀ।
ਇਹ ਸੱਚ ਹੈ, ਜਿਹਨੂੰ ਇਹ ਸੱਚ ਪਤਾ ਲੱਗ ਗਿਆ ਨਾ, ਇਹ ਚੜ੍ਹਦੀ ਕਲਾ ਦਾ ਜੈਕਾਰਾ ਹੈ। ਕਿਉਂਕਿ ਬਾਬਾ ਨਾਨਕ ਜੀ ਨੇ ਕਬਰਸਤਾਨ ਦੇ ਵਿੱਚੋਂ ਸਿੱਖੀ ਆਰੰਭ ਕੀਤੀ। ਸੁਲਤਾਨਪੁਰ ਲੋਧੀ ਮੂਲ ਮੰਤਰ ਬਹੁਤ ਵੱਡਾ ਕਬਰਸਤਾਨ ਸੀ। ਸਾਰੇ ਕਹਿੰਦੇ ਬਾਬਾ ਮੜੀਆਂ 'ਚ ਬੈਠਾ, ਮਹਾਰਾਜ ਕਹਿੰਦੇ ਅਸਲ ਵਿੱਚ ਜਿਹਨੂੰ ਮੌਤ ਚੇਤੇ ਧਰਮੀ ਬਣਦਾ ਹੀ ਉਹ ਆ। ਦੂਜੇ ਬੰਦੇ ਤੇ ਕਹਿੰਦੇ ਇੱਧਰੋਂ ਵੀ ਖਿੱਚ ਲਓ, ਉਹ ਵੀ ਕਰ ਲਓ, ਕੋਈ ਭਲਾ ਹੁੰਦਾ ਜੇ ਮੇਰੀ 20 ਕਿੱਲੇ ਆ ਤੇ ਨਾਲ ਦੇ ਦੀ 2 ਕਿੱਲੇ ਵਾਹ ਦਿਓ ਪੁੱਤ ਫਰੀ, ਕੋਈ ਨਹੀਂ ਗਰੀਬ ਬੰਦਾ ਵਾ। ਤੇ ਜ਼ਿਆਦਿਆਂ ਦਾ ਹੁੰਦਾ ਵੀ ਦਿਓ ਜਿਹੜੇ 4 ਦਿਨੇ ਵੀ ਨਾਰ ਲਾ ਲਓ, ਆਖੋ ਸਤਨਾਮ। ਤੇ ਗੁਰਦੁਆਰੇ ਆ ਕੇ ਕਹਿਣਗੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸੇਠ ਨੇ ਵੇਖਿਆ ਫਕੀਰ ਕਦੇ ਹੱਸਦਾ ਤੇ ਕਦੇ ਵੈਰਾਗ ਕਰਦਾ ਤੇ ਐ ਹੁਲਾਰੇ ਲੈਂਦਾ ਮਸਤ। ਤੇ ਉਹਦੇ ਮਨ ਦੇ ਵਿੱਚ ਆਇਆ ਵੀ ਇਹਨੂੰ ਮਾਇਆ ਦੇ ਦੇਣੀ, ਚੋਲਾ ਪੁਰਾਣਾ ਦਸਤਾਰਾ ਵੀ। ਫਿਰ ਕੀ ਹੋਇਆ, ਕੁਝ ਸਮਾਂ ਉਹ ਐ ਖਿੜਿਆ ਕਰੇ, ਕੁਝ ਸਮਾਂ ਉਹ ਵੈਰਾਗ ਕਰਿਆ ਕਰੇ, ਪਰ ਉਹਨੇ ਨੇਤਰ ਨਹੀਂ ਖੋਲੇ। ਹੁਣ ਉਹਦੇ ਅੰਦਰ ਇਹ ਵੀ ਡਰ ਸੀ ਵੀ ਪਤਾ ਨਹੀਂ ਕਿਤੇ ਉਹ ਗੁੱਸੇ ਨਾ ਹੋ ਜੇ, ਵੀ ਆਪਦੀ ਮੌਜ ਵਿੱਚ ਲੱਗਾ ਵਾ, ਤੇਰਾ ਭਰੋਸਾ ਪਿਆਰੇ ਮੈਂ ਲਾਡ, ਵੀ ਆਪਦੀ ਮੌਜ 'ਚ ਲੱਗਾ ਹੋਇਆ। ਮੌਜ ਹੀ ਹੁੰਦੀ, ਆਪਾਂ ਮਾਇਆ 'ਚ ਲੱਗੇ, ਉਹ ਮੌਜ 'ਚ ਲੱਗੇ ਆ। ਆਪਾਂ ਇੱਧਰ ਸੋਚਦੇ ਰਹਿੰਦੇ ਵੀ ਕਿਵੇਂ ਕੰਮ ਰੋਕ ਆਵੇ, ਤੇ ਉਹਦੇ ਯਾਦ ਵਿੱਚ ਇੱਕੋ ਯਾਰੀ ਆ ਸੱਚੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖੁਆਰੀਆਂ ਨੇ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ ਉਹਨਾਂ ਜਿੱਤੀਆਂ ਬਾਜ਼ੀਆਂ। ਕਿੱਥੇ ਗਏ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਬਹੁਤੇ ਕਰ ਕਰ ਗਏ ਅਡੰਬਰ, ਕੋਈ ਪਾਏਦਾਰ ਨਹੀਂ, ਉੱਠ ਜਾਗ ਘਰਾੜੇ ਮਾਰ ਨਹੀਂ। ਤੂੰ ਆਖਰ ਇੱਕ ਦਿਨ ਜਾਣਾ ਏ, ਜਾਂ ਕਬਰਾਂ ਵਿੱਚ ਸਮਾਣਾ ਏ, ਤੇਰਾ ਮਾਸ ਕੀੜਿਆਂ ਖਾਣਾ ਏ, ਰੱਖ ਮਰਗ ਤੂੰ ਮੌਤ ਵਿਸਾਰ ਨਹੀਂ, ਉੱਠ ਜਾਗ ਘਰਾੜੇ ਮਾਰ ਨਹੀਂ। ਉਹ ਮੌਜ ਵਿੱਚ ਲੱਗਾ ਤੇ ਸੇਠ ਨੇ ਘੜੀ ਵੇਖੀ, ਟਾਈਮ ਵੇਖ ਕੇ ਉਹਨੇ ਛੇੜਿਆ ਨਹੀਂ। ਕਹਿੰਦਾ ਇਹ ਵੇਂਦਾ ਹੀ ਨਹੀਂ ਮੇਰੇ ਅੱਲੇ, ਆਖੋ ਸਤਨਾਮ। ਤੇ ਜਦੋਂ ਉੱਠ ਕੇ ਸੇਠ ਤੁਰਿਆ, 4 ਕੁ ਕਦਮ ਗਿਆ ਅਜੈਬ ਘਰ ਵੱਲ ਨੂੰ, ਕਿਸੇ ਨੇ ਮੋਢੇ ਤੇ ਹੱਥ ਰੱਖਿਆ, ਆਖੋ ਸਤਨਾਮ। ਜਦੋਂ ਮੋਢੇ ਤੇ ਹੱਥ ਰੱਖਿਆ ਵੇਖਿਆ ਨਾ, ਤੇ ਉਹ ਜਿਹੜਾ ਸੇਠ ਸੀ ਉਹਦਾ ਪਿੱਛਾ ਭੌਂ ਕੇ ਵੇਖਿਆ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹੋ ਹੀ ਬਾਪੂ ਜਿਹੜਾ ਚੌਂਕੜਾ ਮਾਰ ਕੇ ਝੂਲਦਾ ਪਿਆ ਸੀ ਪਿੱਛੇ ਖੜੋਤਾ, ਤੇ ਮੋਢੇ ਤੇ ਹੱਥ ਰੱਖ ਕੇ ਜਦੋਂ ਉਹਨੇ ਪਿੱਛਾ ਭੌਂ ਕੇ ਵੇਖਿਆ ਤੇ ਉਹ ਮਹਾਂਪੁਰਖ ਕਹਿੰਦਾ ਲਿਆ ਓਏ ਕੀ ਦੇਣਾ ਈ? ਬੋਲੋ ਸਤਨਾਮ ਸ੍ਰੀ। ਕਹਿੰਦਾ ਲਿਆ ਓਏ ਕੀ ਦੇਣਾ ਈ? ਹੁਣ ਉਹਨੂੰ ਸਮਝ ਨਹੀਂ ਆਉਂਦੀ, ਕਿਉਂਕਿ ਅੰਦਰ ਦੀ ਗੱਲ ਅੰਦਰ ਵਾਲੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹ ਅੱਖਾਂ ਉਹਨਾਂ ਕੋਲੇ, ਕਹਿੰਦਾ ਲਿਆ ਓਏ ਕੀ ਦੇਣਾ ਈ? ਕੱਸ ਕੇ ਬੋਲਿਆ। ਉਹ ਥੋੜਾ ਘਾਬਰਿਆ, ਕਹਿਣ ਲੱਗਾ ਅੱਧਾ ਘੰਟਾ ਤੂੰ ਮੈਨੂੰ ਬਹੁਤ ਸਤਾਇਆ, ਤੂੰ ਮੇਰੇ ਵੱਲ ਵੇਂਹਦਾ ਸੀ ਨਾ ਤੇ ਮੈਂ ਕਿਤੇ ਕਿਤੇ ਖੁਸ਼ ਹੁੰਦਾ ਤੇ ਕਿਤੇ ਰੋਂਦਾ ਸੀ। ਅਸਲ ਦੇ ਵਿੱਚ ਮੈਂ ਗੁਰੂ ਰਾਮਦਾਸ ਦੀ ਗੋਦੀ 'ਚ ਖੇਡਦਾ ਸਾਂ, ਬਾਪੂ ਦੀ ਗੋਦ ਵਿੱਚ ਆਨੰਦ ਲੈਂਦਾ ਸੀ, ਤੇ ਤੂੰ ਮੈਨੂੰ ਚੁੰਡੀਆਂ ਵੱਢ ਵੱਢ ਕੇ ਰਵਾਇਆ ਵਿੱਚ। ਰਵਾਇਆ ਕਿਉਂ? ਕਿਉਂਕਿ ਜਦੋਂ ਤੇਰੇ ਅੰਦਰ ਫੁਰਨਾ ਚੱਲਦਾ ਸੀ ਨਾ, ਹਾਏ ਇਹਦਾ ਸੂਟ ਪਾਟਾ, ਹਾਏ ਇਹਦੀ ਪੱਗ ਪੁਰਾਣੀ, ਹਾਏ ਇਹਨੇ ਟਾਕੀਆਂ ਲਾਈਆਂ, ਤੇ ਮੈਨੂੰ ਮੇਰੇ ਪਿਆਰੇ ਦੀ ਗੋਦ ਚੋਂ ਤੂੰ ਬਾਜ਼ਾਰਾਂ ਦੇ ਵਿੱਚ ਲਈ ਫਿਰਦਾ ਰਿਹਾ। ਆਖੋ ਸਤਨਾਮ। ਹੈ ਤੂੰ ਮੇਰਾ ਅੱਧਾ ਘੰਟਾ ਖਰਾਬ ਕੀਤਾ, ਰਸ ਲਿਆ, ਤੂੰ ਕਿੱਡਾ ਕੁ ਵੱਡਾ ਬਾਦਸ਼ਾਹ, ਕਿੱਡਾ ਵੱਡਾ ਸੇਠ, ਲਿਆ ਤੇਰੇ ਕੋਲੇ ਕੀ ਹੈ? ਉਹ ਸੇਠ ਨੇ ਚਰਨ ਫੜ ਲਏ, ਤਾਹਾਂ ਨਿਕਲ ਗਈਆਂ ਭੁੱਬਾਂ ਮਾਰ ਕੇ ਕਹਿੰਦਾ, ਮਹਾਂਪੁਰਖੋ ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਭੁੱਲ ਹੋ ਗਈ, ਮੈਂ ਥੋੜੀ ਜੀ ਮਾਇਆ ਕੀ ਆਈ, ਆਪਣੇ ਆਪ ਨੂੰ ਵੱਡਾ ਸਮਝਣ ਲੱਗ ਪਿਆ। ਪਰ ਅੱਜ ਪਤਾ ਲੱਗਾ ਵੱਡੇ ਉਹ ਨਹੀਂ ਹੁੰਦੇ ਜਿਨ੍ਹਾਂ ਕੋ ਮਾਇਆ ਏ। ਮਹਾਰਾਜ ਦੀ ਬਾਣੀ ਦਾ ਹਵਾਲਾ ਏ, ਪਾਤਸ਼ਾਹ ਕਹਿੰਦੇ ਨੇ ਕੌਣ ਵੱਡਾ ਮਾਇਆ ਵਡਿਆਈ। ਕਹਿੰਦੇ ਲੋਕੀ ਵੇਂਹਦੇ ਇਹਦੇ ਕੋ ਪੈਸਾ ਜ਼ਿਆਦਾ, ਵੱਡਾ ਬੰਦਾ। ਮਹਾਰਾਜ ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਤੂੰ ਵੱਡੇ ਦੇ ਘਰ ਵੱਡਾ ਏ, ਤੇ ਸੱਚ ਜਾਣੀ ਮੈਨੂੰ ਇਹ ਗੱਲ ਦੱਸ ਦੇ, ਮੇਰੇ ਅੰਦਰ ਦਾ ਫੁਰਨਾ ਤੂੰ ਕਿਵੇਂ ਪੜ੍ਹ ਲਿਆ? ਹੁਣ ਮੇਰੇ ਲਾਗੇ ਭਾਈ ਸਾਹਿਬ ਬੈਠੇ ਐ, ਇੱਧਰ ਬਾਬਾ ਜੀ ਬੈਠੇ, ਆਪਾਂ ਨੂੰ ਥੋੜਾ ਪਤਾ ਕਿਸੇ ਦੇ ਅੰਦਰ ਕੀ ਚੱਲਦਾ। ਅਸੀਂ ਵੀ ਪਹਿਲਾਂ ਸਟੇਜਾਂ ਤੇ ਹੁੰਦੇ ਸੀ, ਸਾਡੇ ਅੰਦਰ ਚੱਲਣਾ ਕਹਿਣਾ ਵੀ ਇਹ ਹਟੇ ਹੁਣ ਤੇ ਮੇਰੀ ਵੀ ਵਾਰੀ ਆਵੇ। ਆਖੋ ਵਾਹਿਗੁਰੂ ਵੀ ਇਹ ਇਕੱਲਾ ਹੀ ਡੀਸੀ ਬਣਿਆ, ਸਾਰੇ ਇੱਥੋਂ ਹੀ ਤੁਰੇ ਆ। ਭਾਈ ਮੱਸਾ ਸਿੰਘ ਬੈਠੇ ਕਈ ਵਾਰੀ ਸਟੇਜਾਂ ਤੇ ਕਹਿਣਾ ਬਾਬਾ ਜੀ 10 ਕੁ ਮਿੰਟ ਮਿਲ ਜਾਣਗੇ, ਉਹਨਾਂ ਕਹਿਣਾ ਬਹਿ ਜਾਓ ਜੀ, ਹੋਏ ਤੇ ਦੇ ਦਾਂਗੇ। ਤੇ ਅੱਜ ਬਾਪੂ ਦਾ ਤਰਸ ਆ ਵੀ ਅਸੀਂ ਸਗੋਂ ਮਾਫੀ ਮੰਗੀ ਦੀ ਆ। ਫੋਨ ਮੈਂ ਬੰਦ ਹੀ ਰੱਖਦਾ, ਬਹੁਤ ਨਾ ਔਖਾ ਜਿਹਾ ਪਹਿਰਾ, ਪਿਆਰ ਵਾਲੇ ਘੱਟ ਤੇ ਦੂਜਾ ਕੰਮ ਜ਼ਿਆਦਾ ਅੱਜ ਕੱਲ੍ਹ ਤਰਕ ਬੁੱਧੀ ਵਾਲਾ, ਤੋ ਇਸ ਕਰਕੇ ਆਨੰਦ ਜਿਹਾ ਵਿਗੜਦਾ। ਹੁਣ ਪਹਿਰਾ ਹੌਲੀ ਹੌਲੀ ਘਟਾਈ ਜਾਂਦੇ ਵੀ ਇੱਕ ਥਾਂ ਹੀ ਜਾਓ ਤੇ ਚੁੱਪ ਕਰਕੇ ਬੂਹਾ ਢਾਹ ਕੇ ਲੁਕ ਜਾਓ, ਕਿਉਂਕਿ ਇਹਦੇ ਕਰਕੇ ਆਪਾਂ ਭੱਜਦੇ, ਇੰਨੇ ਕਿਸੇ ਨੂੰ ਸੁੱਖ ਨਹੀਂ ਦਿੱਤਾ। ਆਖੋ ਸਤਨਾਮ। ਇਹ ਬਹੁਤ ਭੈੜੀ ਹੈ। ਸਾਈਕਲ ਤੇ ਤੁਰੇ ਸੀ, ਅੱਜ ਜਹਾਜ਼ ਝੂਟ ਲਏ 5-7 ਵਾਰੀ। ਮੈਂ ਪਰਸੋਂ ਚੌਥੀ ਆਇਆ ਏ, ਪਰ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਸੀ, ਬੰਦੇ ਨਾਲ ਜਿੰਨਾ ਚਿਰ ਹੁੰਦੀ ਨਹੀਂ ਉਹਨੂੰ ਅਕਲ ਨਹੀਂ ਆਉਂਦੀ। ਮਹਾਰਾਜ ਨੇ ਪਹਿਲਾਂ ਹੀ ਲਿਖਤਾ, ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਲਵਾ ਲਓ ਵੀਜ਼ਾ 45 ਮੁਲਕਾਂ ਦਾ। ਰੋਂਦੇ ਲੋਕ ਉੱਥੇ ਭੁੱਬਾਂ ਨਿਕਲਦੀਆਂ, ਪਤਾ ਨਹੀਂ ਇੱਥੇ ਕੀ ਹੋਇਆ ਲੋਕਾਂ ਨੂੰ। 10-10 ਕਿੱਲੇ ਪੈਲੀ, ਏਡੇ ਏਡੇ ਮਹਿਲ ਛੱਡ ਕੇ ਤੇ ਕਿਧਰ ਨੂੰ ਰੋਂਦੇ ਫਿਰਦੇ, ਬਾਬਾ ਜੀ ਐਤਕੀ ਵੀਜ਼ਾ ਲਵਾ ਦਿਓ। ਕੀ ਕਰਨ ਦੇ ਆ? ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁ ਦੇਸ਼ ਫਿਰਾਏ। ਫਿਰ ਮਹਾਰਾਜ ਕਹਿੰਦੇ ਸਰਬ ਸੁਖਾ ਹਰ ਹਰ ਗੁਣ ਗਾਏ। ਕਹਿੰਦੇ ਮਹਾਂਪੁਰਖੋ ਮੈਨੂੰ ਸੱਚ ਦੱਸਿਓ, ਤੁਸੀਂ ਮੇਰਾ ਅੰਦਰ ਕਿਵੇਂ ਪੜਿਆ? ਕਹਿੰਦੇ ਤੂੰ ਮੇਰੇ ਚੋਲੇ ਤੇ ਦਾਲ ਦੇ ਦਾਗ ਵੇਖੇ?
ਇਹ ਦਾਗ ਨਹੀਂ, ਗੁਰੂ ਰਾਮਦਾਸ ਨੇ ਕੇਸਰ ਛਿੜਕਿਆ। ਆ ਜਿਹੜੀਆਂ ਟਾਕੀਆਂ ਤੂੰ ਵੇਖ ਕੇ ਆਖਿਆ ਨਾ ਬਾਪੂ ਗਰੀਬ ਆ, ਇਹਨੂੰ ਅੱਜ ਪੈਸੇ ਦੇ ਕੇ ਜਾਣੇ ਚੋਲਾ ਲਵੇ, ਟਾਕੀਆਂ ਨਹੀਂ, ਇਹ ਗੁਰੂ ਰਾਮਦਾਸ ਦੇ ਘਰ ਦੀਆਂ ਡਿਗਰੀਆਂ ਨੇ। ਆਖੋ ਸਤਨਾਮ। ਜਿਵੇਂ ਜਿਵੇਂ ਮਹਾਰਾਜ ਡਿਗਰੀਆਂ ਵਧਾਉਂਦੇ, ਇਸ ਕਰਕੇ ਸੰਗਤ ਜੀ ਨੌ ਦੁਆਰੇ ਸਾਧ ਸਾਧ ਸਦਾਇਆ। ਪਾਟੇ ਹੋਏ ਕੱਪੜੇ ਨਾ ਵੇਖੀਏ ਫਕੀਰਾਂ ਦੇ, ਪਤਾ ਨਹੀਂ ਕੀ ਲਿਖਿਆ ਏ ਵਿੱਚ ਤਕਦੀਰਾਂ ਦੇ। ਕਦੇ ਹਾਲ ਫਕੀਰ ਦਾ ਛੇੜੀਏ ਨਾ, ਭਾਵੇਂ ਹਾਲੋਂ ਬੇਹਾਲ ਹੋਵੇ। ਕਦੇ ਗਠੜੀ ਫਕੀਰ ਦੀ ਖੋਲੀਏ ਨਾ, ਕੀ ਪਤਾ ਵਿੱਚ ਲਾਲ ਹੋਵੇ। ਉਹਨੂੰ ਸੱਚੀ ਲਾਲ ਲੱਭ ਗਿਆ, ਕਹਿੰਦੇ ਮਹਾਂਪੁਰਖੋ ਮੈਨੂੰ ਬਖਸ਼ ਲਿਓ। ਅੱਜ ਪਤਾ ਲੱਗਾ ਵੀ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਮੈਨੂੰ ਮਾਫੀ ਦਿਓ। ਬਸ ਕਹਿੰਦੇ ਉਹ ਮੂਰਤ ਅਸੀਸ ਦੇਗੀ, ਕਹਿੰਦੇ ਸੇਵਾ ਕਰਿਆ ਕਰ, ਹਉਮੈ ਨਹੀਂ ਕਰਨੀ। ਇਹ ਘਟਨਾ ਉਸ ਸੇਠ ਨੇ ਆਪ ਦੱਸੀ ਜਿਹਦੇ ਨਾਲ ਵਰਤੀ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਪ੍ਰਕਰਮਾ 'ਚ ਉਹ ਕਹਿੰਦਾ ਅੱਜ ਤੋਂ ਬਾਅਦ ਕਦੇ ਅੰਦਾਜ਼ਾ ਨਾ ਲਾਇਓ ਕਿਸੇ ਬੰਦੇ ਦੀ ਗੱਡੀ ਦਾ, ਕੋਠੀ ਦਾ, ਕੱਪੜਿਆਂ ਦਾ। ਉਹ ਜਿਹੜੇ ਰੱਬ ਦੇ ਇਸ਼ਕ ਵਿੱਚ ਭਿੱਜੇ ਆ ਨਾ, ਉਹ ਪਤਾ ਨਹੀਂ ਕਿੱਥੇ ਰਾਹਗੀਰ ਤੁਰੇ ਜਾਂਦੇ, ਲੀਰਾਂ 'ਚ ਹੀ ਤੁਰੇ ਫਿਰਦੇ। ਆਖੋ ਸਤਨਾਮ। ਇਹਨੂੰ ਕਹਿੰਦੇ ਸਬਰ ਅੰਦਰ ਸਾਬਰੀ ਤਾਂ ਨੇਵੈ ਜਾ ਲੈਣ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੈ ਦੇਣ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਘਰ ਦੀ ਚੜ੍ਹਦੀ ਕਲਾ ਵਾਸਤੇ, ਗੁਰੂ ਪਾਤਸ਼ਾਹ ਦੀ ਆਣ ਬਾਣ ਮਾਣ ਨਿਸ਼ਾਨ ਵਾਸਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾ ਜਿਹੜਾ ਕਾਰਜ ਕੀਤਾ, ਆਉਣ ਵਾਲੇ ਜਥਿਆਂ ਤੋਂ ਸਰਵਣ ਕਰ ਲਿਓ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਾਈਆਂ ਤੇ ਬੜੇ ਪਿਆਰ ਪ੍ਰੇਮ ਨਾਲ ਆਪਾਂ ਸਾਰੇ ਬੈਠੇ। ਕੁਝ ਕੁ ਮਿੰਟ ਮੈਂ ਆਪਣੇ ਛੱਡ ਚੱਲਿਆ ਕਿਉਂਕਿ ਬਹੁਤ ਪਿਆਰ ਸੰਗਤ ਦੀ ਸਟੇਜ ਤੇ ਬੈਠਾ, ਹਰ ਇੱਕ ਰੂਹ ਦਾ ਹਰ ਇੱਕ ਅੰਦਾਜ਼ ਹੈ ਮਸਕੀਨ ਤੇ ਉੱਥੇ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ, ਬਾਬਾ ਘੋਲਾ ਸਿੰਘ ਸਾਹਿਬ ਜੀ, ਇਹ ਬਖਸ਼ੀਆਂ ਹੋਈਆਂ ਰੂਹਾਂ। ਉੱਥੇ ਫਿਰ ਬਾਬਾ ਜੀ ਨੇ ਹੁਕਮ ਲਾਏ ਸੀ ਸਿੰਘਾਂ ਨੇ, ਆਪ ਜੀ ਦੇ ਦਰਸ਼ਨ ਕਰਾਏ ਆ। ਗੁਰੂ ਸਮੁੰਦਰ ਹੈ, ਅਗਾਧ ਬੋਧ ਹੈ, ਆਪਾਂ ਬੱਚੇ ਆ। ਅੱਖਰ ਦਾ ਵਾਧਾ ਘਾਟਾ, ਗੁਰਬਾਣੀ ਦੀ ਲਗਾ ਮਾਤਰਾ, ਗੁਰੂ ਪਿਆਰ ਚ ਬੋਲਦਿਆਂ ਕਿਸੇ ਦੇ ਹਿਰਦੇ ਨੂੰ ਕੋਈ ਠੇਸ ਪਹੁੰਚੀ ਤੇ ਮਾਫੀ ਬਖਸ਼ਣੀ ਜੀ। ਸਾਰੀ ਸੰਗਤ ਦਿਓ ਸੀਸ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਭਾਈ ਸਾਹਿਬ ਪਾਸੋਂ ਗੁਰੂ ਦਾ ਇਤਿਹਾਸ, ਜੀਵਨ ਜਾਚ।